ਸੀਵਰੇਜਮੈਨ ਕਰਮਚਾਰੀਆਂ ਯੂਨੀਅਨ ਦੇ ਪ੍ਰਧਾਨ ਸ਼੍ਰੀ ਦੀਪਕ ਗਿੱਲ ਨੇ ਅੱਜ ਆਪਣੇ ਯੂਨੀਅਨ ਦੇ ਸਾਰੇ ਅਹੁਦੇਦਾਰਾਂ ਅਤੇ ਮੈਂਬਰਾਂ ਦੇ ਨਾਲ ਮਿਲ ਕੇ ਨਗਰ ਨਿਗਮ ਕਮਿਸ਼ਨਰ ਨੂੰ ਇੱਕ ਵਿਸ਼ੇਸ਼ ਮੰਗ ਪੱਤਰ ਸੌਂਪਿਆ। ਇਸ ਮੰਗ ਪੱਤਰ ਵਿੱਚ ਸੀਵਰੇਜਮੈਨ ਕਰਮਚਾਰੀਆਂ ਦੇ ਲੰਬੇ ਸਮੇਂ ਤੋਂ ਲਟਕੇ ਪਏ ਹੱਕਾਂ ਅਤੇ ਮੁੱਖ ਸਮੱਸਿਆਵਾਂ ਦੇ ਨਿਪਟਾਰੇ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ। ਪ੍ਰਧਾਨ ਦੀਪਕ ਗਿੱਲ ਨੇ ਕਿਹਾ ਕਿ ਸੀਵਰੇਜਮੈਨ ਕਰਮਚਾਰੀ ਦਿਨ ਰਾਤ ਸ਼ਹਿਰ ਦੀ ਸਾਫ਼ ਸਫਾਈ ਅਤੇ ਸੀਵਰੇਜ ਪ੍ਰਣਾਲੀ ਨੂੰ ਚਲਾਉਣ ਲਈ ਆਪਣੀ ਜਾਨ ਵੀ ਦੀ ਪਰਵਾਹ ਨਹੀਂ ਕਰਦੇ ਹਨ। ਤਾਂ ਦੱਸ ਦਈਏ ਕਿ ਪਰ ਫਿਰ ਵੀ ਉਹਨਾਂ ਨੂੰ ਉਹ ਸਹੂਲਤਾਂ ਅਤੇ ਹੱਕ ਨਹੀਂ ਮਿਲ ਰਹੇ ਜਿਨ੍ਹਾਂ ਦੇ ਉਹ ਹੱਕਦਾਰ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਮੰਗ ਪੱਤਰ ਤੇ ਜਲਦ ਕਾਰਵਾਈ ਨਾ ਕੀਤੀ ਗਈ ਤਾਂ ਯੂਨੀਅਨ ਵੱਲੋਂ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਨਾਮ ਬੋਲ ਦਿਓ ਪਹਿਲਾਂ।
ਸਰ, ਮੇਰਾ ਨਾਮ ਦੀਪਕ ਗਿੱਲ ਆ, ਉਹ ਸੀਵਰਮੈਨ ਕਰਮਚਾਰੀ ਯੂਨੀਅਨ ਦਾ ਮੈਂ ਪ੍ਰਧਾਨ ਆ। ਔਰ ਅੱਜ ਜਿਹੜੀ ਕਮਿਸ਼ਨਰ ਸਾਹਿਬ ਨਾਲ ਆਪਾਂ ਮੰਗ ਪੱਤਰ ਦੇਣ ਗਏ ਸੀ, ਔਰ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਇਸ ਚੀਜ਼ ਦਾ ਦੇਣ ਗਏ, 3 ਸਾਲ ਦਾ ਟਾਈਮ ਪੀਰੀਅਡ ਪੂਰਾ ਹੋ ਗਿਆ ਮੁੰਡੇ ਸੀਵਰਮੈਨਾਂ ਦਾ ਅਪ੍ਰੈਲ ਦੇ ਵਿੱਚ। ਤੇ ਉਹ ਸਰ ਆਪਾਂ ਦਾਨਿਸ਼ ਜਿਹੜਾ ਕਲਰਕ ਹੈਗਾ ਵਾ, ਆਪਾਂ ਉਹਨੂੰ ਦੇ ਦਿੱਤੀ ਸੀ ਸਾਰੀਆਂ ਫਾਈਲਾਂ, ਉਹਨੇ ਕੰਪਲੀਟ ਕਰਕੇ ਦੇ ਦਿੱਤੀਆਂ ਅੱਗੇ। ਲੇਕਿਨ ਉਹ ਕੰਪਲੀਟ ਕਰਕੇ ਦਿੱਤੀਆਂ, ਜਿਹੜੇ ਜਿਹੜੇ ਮਹਿਕਮੇ ਦੇ ਸਾਈਨ ਹੋਣੇ ਸੀ, ਉਹ ਸਾਈਨ ਡਿਲੇ ਹੋਈ ਜਾਂਦੇ ਪਏ ਆ। ਉਹ ਡਿਲੇ ਹੋਣ ਕਰਕੇ ਸੀਵਰਮੈਨਾਂ ਦੇ ਵਿੱਚ ਰੋਸ਼ ਆ ਗਿਆ। ਉਹ ਰੋਸ਼ ਕਰਕੇ ਇਸ ਤਰ੍ਹਾਂ ਆਇਆ ਕਿ 5 ਮਹੀਨੇ ਹੋ ਗਏ, ਤਨਖਾਹ ਇਹਨਾਂ ਦੀ 18,000 ਰੁਪਇਆ ਮਿਲਦੀ ਪਈ ਆ, ਜਿਹੜੀ ਕਿ ਵੱਧ ਕੇ ਮਿਲਣੀ ਸੀ ਇਹਨਾਂ ਨੂੰ ਤਨਖਾਹ। ਅਪ੍ਰੈਲ ਦੇ ਮਹੀਨੇ 'ਚ 3 ਸਾਲ ਟਾਈਮ ਪੀਰੀਅਡ ਪੂਰਾ ਹੋ ਗਿਆ ਇਹਦੇ ਅੰਦਰ ਆ।
ਉਸ ਦੌਰਾਨ ਦੇ ਵਿੱਚ ਸੀਵਰਮੈਨਾਂ ਨੇ ਰੋਸ ਸੀ ਔਰ ਇੱਥੇ ਆਏ ਆ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ। ਔਰ ਕਮਿਸ਼ਨਰ ਸਾਹਿਬ ਨੂੰ ਜਦੋਂ ਮੰਗ ਪੱਤਰ ਦੇਣ ਆਏ ਆ ਤੇ ਕਮਿਸ਼ਨਰ ਸਾਹਿਬ ਨੇ ਬੁਲਾਇਆ ਕਲਰਕ ਨੂੰ।
ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਕਲਰਕ ਨੇ ਜਿੰਨੀਆਂ ਵੀ ਫਾਈਲਾਂ ਇਹਨਾਂ ਦੀਆਂ ਸੀਵਰਮੈਨਾਂ ਦੀਆਂ ਹੈਗੀਆਂ ਵਾ ਤੇ 362 ਹੈ ਜਾਂ ਤੇ 100 162 ਆ, ਉਹ ਸਾਰੀਆਂ ਹੀ ਫਾਈਲਾਂ ਕਢਾ ਤੇ ਅੱਜ ਦਾ ਦਿਨ ਤੂੰ ਸਾਰਾ ਕੰਪਲੀਟ ਇਹੋ ਕਰਨੀਆਂ ਫਾਈਲਾਂ, ਕੰਮ ਹੋਰ ਕੋਈ ਨਹੀਂ ਕਰਨਾ।
ਮੰਗ ਕੀ ਹੈਗੀ ਸੀ ਤੁਹਾਡੀ?
ਜੇ ਨਾ ਮੰਗ ਮੰਨੀ ਗਈ ਤੇ ਫਿਰ ਕੀ ਹੋਊਗਾ ਜੀ?
ਨਾ ਸਾਡੀ ਮੰਗ ਮੰਨੀ ਜਾਏਗੀ, ਨਾ ਸਾਡੀਆਂ ਫਾਈਲਾਂ ਨਿਕਲੇਗੀਆਂ, ਫਿਰ ਸਾਡਾ ਪ੍ਰਦਰਸ਼ਨ ਜ਼ਿਆਦਾ ਤੇਜ਼ ਹੋ ਜਾਏਗਾ।
ਠੀਕ ਹੈ ਜੀ, ਧੰਨਵਾਦ। ਦੱਸਿਆ।